ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਇਹ ਭਾਜੀ ਨਾਂ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ ਤੇ।
ਸਾਜਨ ਕੁਮਾਰ।
ਸਾਜਨ ਕੁਮਾਰ।
ਹਾਂਜੀ ਹਾਂਜੀ।
ਤੇ ਭਾਜੀ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਤੀਹ ਸਾਲ ਹੋ ਗਏ।
ਤੀਹ ਸਾਲ।
ਹਾਂਜੀ ਹਾਂਜੀ।
ਤੇ ਤੁਸੀਂ ਸਟਾਰਟ ਕੀਤਾ ਕਿ ਜਾਂ ਪਹਿਲਾਂ?
ਡੈਡੀ ਨੇ, ਡੈਡੀ ਡੈਡੀ ਹੋਣਾ।
ਅੱਛਾ, ਫਾਦਰ ਸਾਹਿਬ।
ਹਾਂਜੀ ਹਾਂਜੀ, ਫਾਦਰ ਸਾਹਿਬ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਆ ਗਏ ਜੀ।
ਹਾਂਜੀ।
ਆ ਭਾਜੀ ਮੁੱਛਾਂ ਦਾ ਕੀ ਰਾਜ ਜੀ?
ਸ਼ੌਂਕ ਹੀ ਭਾਈ ਆਰਮੀ ਜਾਣ ਦਾ, ਤੇ ਲੋਕਡਾਊਨ ਕਰਕੇ ਭਰਤੀਆਂ ਬੰਦ ਹੋ ਗਈਆਂ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਫਿਰ ਇੱਧਰ ਹੀ ਆ ਗਏ ਆ।
ਤੇ ਬਾਅਦ ਚ ਨਹੀਂ ਵੇਖੀ ਭਰਤੀ ਕੋਈ?
ਬਾਅਦ ਚ ਭਰਤੀ ਆਈ ਕੋਈ ਨਹੀਂ।
ਤੇ ਤਾਂਹੀਓ ਮੁੱਛਾਂ ਦਾ ਸਟਾਈਲ ਪੂਰਾ ਤੁਸੀਂ ਫੌਜ ਵਾਲਾ ਹੀ ਰੱਖਿਆ ਜੀ।
ਹਾਂਜੀ ਹਾਂਜੀ। ਸ਼ੌਂਕ ਬੜਾ ਸੀ ਆਰਮੀ ਦਾ, ਪਰ ਜੋ ਮਾਲਕ ਨੂੰ ਮਨਜ਼ੂਰ ਆ।
ਅੱਛਾ ਜੀ। ਆ ਨਹੀਂ ਸਹੀ ਹੈ ਜੀ।
ਇੱਥੇ ਪਰਮਾਤਮਾ ਨੇ ਰੋਟੀ ਲਾਤੀ ਆ ਵਧੀਆ।
ਅੱਛਾ ਜੀ। ਤੇ ਮੇਨ ਹੁਣ ਲੋਕਾਂ ਦੀ ਸੇਵਾ ਕਰ ਰਹੇ ਜੀ?
ਹਾਂਜੀ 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 ਹਾਂਜੀ।
ਸਹੀ ਹੈ ਜੀ। ਤੇ ਕਿਹੜੀ ਕਿਹੜੀ ਭਾਜੀ ਆਈਟਮ ਹੁੰਦੀ ਹੈ ਜੀ ਆਪਣੀ?
ਸਾਡੇ ਕੁਲਚੇ ਛੋਲੇ, mathi chole, ਚਾਵਲ ਛੋਲੇ, ਭੇਜਾ ਕੁਲਚਾ।
ਅੱਛਾ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ। ਸਿਗਨੇਚਰ ਆਈਟਮ ਭਾਜੀ ਕਿਹੜੀ ਜੀ ਮੇਨ ਆਪਣੀ ਜਿਹੜੀ ਇੱਥੇ ਤੁਹਾਡੀ ਸਭ ਤੋਂ ਜ਼ਿਆਦਾ ਲੱਗਦੀ ਹੈ ਜੀ?
ਸਾਡੀ ਫੇਮਸ ਆ mathi chole.
ਤੇ ਭਾਜੀ ਅੱਜ ਫਿਰ ਕੀ ਖਵਾਓਗੇ ਜੀ ਆਪਾਂ ਨੂੰ?
mathi chole ਖਵਾਈਏ ਤੁਹਾਨੂੰ ਭਾਜੀ?
ਅੱਛਾ ਜੀ।
ਹਾਂਜੀ, ਬਹੁਤ ਵਧੀਆ ਵਾ, ਫੇਮਸ ਸਾਡੇ mathi chole.
ਤੇ ਠੀਕ ਹੈ ਭਾਜੀ।
ਹਾਂਜੀ
ਮੇਨ ਦੀਵਾਨੇ ਆ ਜੀ ਸਾਰੇ ਤੁਹਾਡੇ ਗੁਰਦਾਸਪੁਰ ਵਿੱਚ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਪੂਰੇ ਦਵਾਨੇ ਆ ਜੀ।
ਸਹੀ ਹੈ ਜੀ। ਤੇ ਠੀਕ ਹੈ ਜੀ।
ਬੜਾ ਪਿਆਰ ਮਿਲਿਆ ਗੁਰਦਾਸਪੁਰੋਂ। ਹਾਂਜੀ ਹਾਂਜੀ ਹਾਂਜੀ।
ਤੇ ਕਰੀਏ ਤਿਆਰ ਜੀ ਫਿਰ?
ਆਹ ਲਓ ਭਾਜੀ, ਆਹ ਸਾਡੀ ਮੱਠੀ ਭਾਜੀ, ਆਪਾਂ ਖੁਦ ਤਿਆਰ ਕਰਾਉਂਦੇ ਹਾਂ।
ਜੀ। ਇਹ ਮੇਨ ਤੁਸੀਂ ਆਪ ਤਿਆਰ ਕਰਦੇ ਜਾਂ ਕਰਵਾਉਂਦੇ ਜੇ?
ਹਾਂ ਹਾਂਜੀ, ਕਰਵਾਉਂਦੇ ਕਰਵਾਉਂਦੇ ਹਾਂਜੀ ਹਾਂਜੀ, ਬਹੁਤ ਵਧੀਆ ਮੱਠੀ।
ਠੀਕ ਹੈ ਜੀ। ਕਾਫੀ ਖਸਤਾ ਹੈ ਜੀ ਤੁਹਾਡੀ ਮੱਠੀ, ਹੈ ਨਾ? ਸਹੀ ਹੈ ਜੀ। ਤੇ ਚਣੇ ਭਾਜੀ ਕਿਹੜੇ ਯੂਜ਼ ਕਰਦੇ ਜੀ ਤੁਸੀਂ?
ਚਣੇ ਭਾਈ ਮੀਡੀਅਮ ਡਾਲਰ।
ਇਹ ਮੋਟੇ ਚਣੇ ਆ ਨਾ?
ਹਾਂਜੀ, ਮੋਟੇ ਚਣੇ ਆ।
ਕਾਫੀ ਥਿਕਨੈਸ ਪੂਰੀ ਆ ਜੀ ਵਿੱਚ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਨਾਲ ਹੋਰ ਕੀ ਆਪਣਾ ਚਣਿਆਂ ਦੇ ਨਾਲ ਸੈਲਡ ਵਗੈਰਾ ਜੀ?
ਹਾਂਜੀ, ਪਿਆਜ਼, ਗਾਜਰਾਂ ਦਾ ਅਚਾਰ, ਮਿਰਚਾਂ ਦਾ ਅਚਾਰ।
ਅੱਛਾ ਜੀ, ਵਿਖਾਓਗੇ ਉਹ ਵੀ?
ਹਾਂਜੀ ਹਾਂਜੀ, ਆਹ ਵੇਖੋ, ਆਹ ਸਾਡਾ ਗਾਜਰਾਂ ਦਾ ਅਚਾਰ ਆਪਾਂ ਆਪੇ ਤਿਆਰ ਕਰਨੇ ਘਰ।
ਅੱਛਾ ਜੀ।
ਹਾਂਜੀ, ਇਹ ਸਾਡਾ ਮਿਰਚਾਂ ਦਾ ਅਚਾਰ, ਇਹ ਵੀ ਆਪਾਂ ਆਪੇ ਤਿਆਰ ਕਰ।
ਵਾਹ ਜੀ ਵਾਹ।
ਇਹ ਪਿਆਜ਼ ਸਾਡੇ।
ਠੀਕ ਹੈ ਜੀ। ਇਹ ਪਿਆਜ਼ ਹੋ ਗਿਆ ਨਾ?
ਹਾਂਜੀ ਹਾਂਜੀ ਹਾਂਜੀ
ਤੇ ਨਾਲ ਚਟਨੀ ਵਗੈਰਾ ਵੀ ਦਿੰਦੇ ਜੀ?
ਹਾਂਜੀ, ਆਹ ਚਟਨੀ ਸਾਡੀ ਪੂਤਨੇ ਦੀ, ਪੂਤਨੇ ਦੀ, ਇਮਲੀ ਦੀ, ਨਾਰਦਾਨੇ ਦੀ।
ਇਹ ਇਹ ਕਾਹਦੀ ਤਿਆਰ ਕੀਤੀ ਭਾਜੀ? ਇਹ ਆਪ ਤਿਆਰ ਕਰਦੇ ਜੀ ਸਾਰਾ ਹੀ?
ਹਾਂਜੀ ਹਾਂਜੀ, ਇਹ ਕਿਤੋਂ ਨਹੀਂ ਮਿਲਣੀ ਤੁਹਾਨੂੰ, ਇਹ ਗੁਰਦਾਸਪੁਰੋਂ ਹੀ ਮਿਲਣੀ।
ਠੀਕ ਹੈ ਜੀ। ਵਾਹ ਜੀ ਵਾਹ।
ਹਾਂਜੀ ਹਾਂਜੀ। ਇਹ ਛੋਲੇ ਸਾਡੇ ਭਾਈ,
ਵਾਹ ਜੀ ਵਾਹ। ਸਹੀ ਹੈ ਭਾਜੀ।
ਇਹ ਬਿਨਾਂ ਪਿਆਜ਼, ਲਸਣ, ਤੇਲ ਤੋਂ ਬਿਨਾਂ ਬਣਦੇ ਆ।
ਅੱਛਾ, ਕੋਈ ਤੜਕਾ ਵਗੈਰਾ ਕੋਈ ਨਹੀਂ ਲਾਉਂਦੇ?
ਕੋਈ ਕੋਈ ਤੜਕਾ ਨਹੀਂ, ਕੋਈ ਤੜਕਾ ਨਹੀਂ।
ਠੀਕ ਹੈ ਜੀ।
ਹਾਂਜੀ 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 ਹਾਂਜੀ, ਬਜ਼ੁਰਗ ਵੀ ਖਾ ਸਕਦੇ, ਬੱਚੇ ਵੀ ਖਾ ਸਕਦੇ।
ਮੇਨ ਹਰ ਕੋਈ ਖਾ ਸਕਦਾ ਜੀ। ਠੀਕ ਹੈ ਭਾਜੀ।
ਇਹ ਸਾਡਾ ਪਿਆਜ਼, ਸਾਡਾ ਮਸਾਲਾ, ਸਾਡਾ ਗਾਜਰਾਂ ਦਾ ਅਚਾਰ ਆ।
ਓ ਵਾਹ ਜੀ ਵਾਹ।
ਅੱਛਾ ਜੀ।
ਇਹ ਨਿਸ਼ਾਨਾ ਭਾਜੀ ਪੂਰਾ ਮਾਰਿਆ ਰਿਹਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਸਹੀ ਹੈ ਜੀ। ਇਹ ਭਾਜੀ ਲੋਕੇਸ਼ਨ ਦੱਸ ਦਿਓ ਜੀ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ ਆਪਣੀ ਕਿਹੜੀ ਜਗ੍ਹਾ ਤੇ ਆਵੇ?
ਲੋਕੇਸ਼ ਲੋਕੇਸ਼ਨ ਸਾਡੀ ਬਟਾਲਾ ਰੋਡ 'ਤੇ, ਸਮਾਰਟ ਪੁਆਇੰਟ ਦੇ ਬਿਲਕੁਲ ਸਾਹਮਣੇ ਸਾਡੀ ਸ਼- ਦੁਕਾਨ ਜੇ। ਹਾਂਜੀ।
ਤੇ ਭਾਜੀ ਟਾਈਮਿੰਗ ਵਗੈਰਾ ਕੀ ਜੇ ਆਪਣੀ, ਕਿੰਨੇ ਵਜੇ ਆ ਜਾਂਦੇ ਹੋ ਤੁਸੀਂ?
ਟਾਈਮਿੰਗ ਨੌ ਤੋਂ ਦਸ ਪੰਜ ਵਜੇ ਤੱਕ।
ਅੱਛਾ ਜੀ, ਸਵੇਰੇ ਨੌ ਤੋਂ।
ਹਾਂਜੀ, ਸਵੇਰੇ ਨੌ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ।
ਤੇ ਜੇ ਭਾਜੀ ਕਿਸੇ ਨੇ ਲੋਕੇਸ਼ਨ ਤੁਹਾਡੀ ਕਿਸੇ ਨੂੰ ਨਾ ਪਤਾ ਲੱਗਣ ਦੀ ਹੋਵੇ ਤੇ ਆਪਣਾ ਕੋਈ ਫੋਨ ਨੰਬਰ ਦੇ ਦਿਓ ਜੀ, ਫੋਨ ਨੰਬਰ ਤੇ ਸੰਪਰਕ ਕਰ ਲਏ ਤੁਹਾਡੇ ਨਾਲ।
ਹਾਂਜੀ, ਫੋਨ ਫੋਨ ਨੰਬਰ ਦੇ ਦਿਓ। ਹਾਂਜੀ, ਅਠਾਨਵੇਂ ਅਠਾਨਵੇਂ ਅਠੱਤਰ ਚਾਲੀ ਅਠਤਾਲੀ ਬਿਆਸੀ।
ਭਾਜੀ ਪ੍ਰਾਈਸ ਕੀ ਰੱਖਿਆ ਜੀ ਇਹਦਾ ਤੁਸੀਂ?
ਪ੍ਰਾਈਜ਼ ਪੱਚੀ ਰੁਪਏ ਆ ਜੀ ਪ੍ਰਾਈਜ਼।
ਤੇ ਇਹਨਾਂ ਭਾਜੀ ਸਸਤਾ ਰੇਟ ਜੀ।
ਹਾਂਜੀ, ਸਵਾਦ ਵੀ, ਸਸਤਾ ਵੀ, ਪਰਮਾਤਮਾ ਨੇ ਲਾਈ ਹੈ ਸੇਵਾ।
ਠੀਕ ਹੈ ਜੀ। ਠੀਕ ਹੈ।
ਇਹ ਤਿਆਰ ਹੋ ਗਈ ਤੁਹਾਡੀ ਮੱਠੀ, ਤੇ ਖਾ ਕੇ ਦੱਸਿਓ।
ਠੀਕ ਹੈ ਭਾਜੀ, ਠੀਕ।
ਹਾਂਜੀ।
ਇਹ ਭਾਜੀ ਕਿਵੇਂ ਦਾ ਟੇਸਟ ਹੁੰਦਾ ਹੈ ਜੀ ਇਹਨਾਂ ਦਾ?
ਭਾਜੀ ਬਹੁਤ ਵਧੀਆ ਟੇਸਟ ਹੈ ਜੀ, ਗੁਰਦਾਸਪੁਰ ਦੀ ਸ਼ਾਨ ਨੇ ਭਾਜੀ ਆਪਣੇ।
ਠੀਕ ਹੈ ਜੀ।
ਤੇ ਕਿੰਨੇ ਕਿੰਨੇ ਟਾਈਮ ਤੋਂ ਭਾਜੀ ਆਉਂਦੇ ਤੁਸੀਂ ਇਹਨਾਂ ਕੋਲ?
ਲਾਜਵਾਬ। ਭਾਈ ਇਹ ਆਪਾਂ ਸ਼ਹਿਰ 'ਚ ਰਹਿੰਦੇ ਆ, ਆਉਂਦੇ ਜਾਂਦੇ ਜਦੋਂ ਗੇੜਾ ਲੱਗਿਆ ਤਾਂ ਖਾ ਡੇਲੀ ਨਹੀਂ, ਇੱਕ ਦੋ ਦਿਨ ਤੱਕ ਚਲੋ ਜਦੋਂ ਗੇੜਾ ਲੱਗੇ ਉਦੋਂ ਆਪਾਂ ਆ ਜਾਈਦਾ ਜੀ।
ਇਹ ਡੇਲੀ ਚੱਕਰ ਵੱਜ ਹੀ ਜਾਂਦਾ ਤੁਹਾਡਾ? ਠੀਕ ਆ ਜੀ, ਵਧੀਆ ਟੇਸਟ ਹੁੰਦਾ ਜੀ।
ਬਹੁਤ ਵਧੀਆ ਜੀ ਭਾਜੀ।
ਲਓ ਜੀ, ਭਰਾ ਨੇ ਮੱਠੀ ਛੋਲੇ ਜਿਹੜੇ ਆਪਣੇ ਰੈਡੀ ਕਰ ਦਿੱਤੇ ਆ ਤੇ ਆ ਨਾਲ ਦੇਖ ਸਕਦੇ ਹੋ ਤੁਸੀਂ ਗਾਜਰ ਦਾ ਅਚਾਰ ਆ ਤੇ ਨਾਲ ਦਿੱਤਾ ਜੀ ਪਿਆਜ਼। ਤੇ ਹੁਣ ਬਾਈਟ ਇੱਕ ਤਿਆਰ ਕਰਦੇ ਆ ਤੇ ਬਾਈਟ ਲੈ ਕੇ ਤੁਹਾਨੂੰ ਦੱਸਦੇ ਆ ਕਿਵੇਂ ਦਾ ਟੇਸਟ ਆ। ਹੂੰ ਬਹੁਤ ਵਧੀਆ ਟੇਸਟ ਆ ਜੀ। ਇੱਧਰ ਵੀਰ ਨੇ ਨਾਲ ਵਿੱਚ ਚਟਨੀ ਵੀ ਪਾਈ ਆ ਤੇ ਨਾਲ ਉਹਦਾ ਵੀ ਟੇਸਟ ਆ ਰਿਹਾ ਜੀ। ਤੇ ਨਾਲ ਦਿੱਤਾ ਹੈ ਜੀ ਅਚਾਰ ਤੇ ਜਿਹੜੀ ਮੱਠੀ ਆ ਵੀ ਪੂਰੀ ਖਸਤਾ ਆ ਜੀ।
ਗਰਮ ਕਰ ਦਈਏ?
ਤੇ ਬਾਕੀ ਲੋਕੇਸ਼ਨ ਵੀਰ ਨੇ ਤੁਹਾਨੂੰ ਦੱਸੀ ਹੈ ਜੀ, ਤੇ ਜਰੂਰ ਇਹਨਾਂ ਕੋ ਆਓ ਮੱਠੀ ਛੋਲੇ ਤੇ ਜਰੂਰ ਇਹਨਾਂ ਕੋ ਆ ਕੇ ਖਾ ਕੇ ਜਾਓ ਜੀ।
ਭੇਜ ਦੇ ਤੇ ਤੁਹਾਨੂੰ।
ਤੇ ਬਾਕੀ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ।
ਹਾਂਜੀ ਭਾਜੀ।
ਕਰਦੇ ਹਾਂ ਜੀ ਮੱਠੀ ਛੋਲੇ ਆਪਣੇ ਫਿਨਿਸ਼ ਤੇ ਮਿਲਦੇ ਹਾਂ ਜਲਦੀ ਇੱਕ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।